532 ਦੇ ਸੰਪਰਕ ਕਰ ਸਕਦੇ। ਜਿਹੜੇ ਟਰਾਲਾ ਤੁਸੀਂ ਵੇਖਣਾ, ਸਕਰੀਨਸ਼ਾਟ ਕਰਕੇ ਵੀਰ ਨੂੰ ਪੁੱਛ ਸਕਦੇ ਰੇਟ। ਇਹਨੂੰ ਵੀ ਡਬਲ ਮੇਰਾ ਵੀਰੋ ਜੈਕ ਲੱਗਾ ਇਹਨੂੰ। ਆ ਗਿਆ ਮਹਿੰਦਰਾ 275 DI ਭੂਮੀ ਪੁੱਤਰ ਹੋਲੈਂਡ 3630। ਅਗਲੇ ਟਾਇਰ ਹੈਗੇ ਨੇ ਇਹਦੇ।
ਸਾਰੇ ਵੀਰਾਂ ਨੂੰ ਲਓ ਸੱਜਣੋ, ਕਰਦੇ ਹਾਂ ਵਲੌਗ ਦੀ ਸ਼ੁਰੂਆਤ ਸਵੇਰ ਦੀ ਸਵੇਰ ਦੇ ਨਾਲ। ਟਾਈਮ ਹੋ ਗਿਆ 9:30 ਦਾ ਤੇ ਆਪਾਂ ਚੱਲੇ ਅੱਜ tractor mandi। Tractor mandi ਬੜੀ ਭਾਰੀ ਲੱਗਦੀ Punjab ਦੇ ਵਿੱਚ ਇੱਥੇ, ਤੇ ਵਿਖਾਵਾਂਗੇ ਹਰ ਪ੍ਰਕਾਰ ਦੇ tractor ਕਿਹੜੇ ਕਿਹੜੇ ਆਉਂਦੇ ਨੇ, ਤੇ ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ tractor ਵੀ ਆਉਂਦਾ, ਉੱਚੇ ਉੱਚੇ model ਵੀ ਆਉਂਦੇ ਨੇ ਨਵੇਂ ਨਵੇਂ ਕੰਡੀਸ਼ਨਾਂ ਦੇ। ਤੇ ਜਿਹੋ ਜਿਹਾ ਵੀਰ ਨੂੰ ਕਿਸੇ ਨੂੰ tractor ਚਾਹੀਦਾ, ਉਹੋ ਜਿਹਾ ਮਿਲ ਜਾਂਦਾ ਇੱਥੇ ਮੰਡੀ ਦੇ ਵਿੱਚ। ਤੇ ਜਾ ਕੇ ਮਿਲਣੇ ਹੁਣ ਆਪਾਂ ਸਿੱਧਾ ਮੰਡੀ ਦੇ ਵਿੱਚ ਚੱਲਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਜੀ, ਤੇ ਬੈਲ ਆਈਕਨ ਨੂੰ ਮੇਰਾ ਵੀ ਦਬਾ ਲਿਆ ਜੀ, ਹੁਣ ਵੀਡੀਓ ਦੀ ਨੋਟੀਫਿਕੇਸ਼ਨ ਨਵੇਂ ਤੋਂ ਨਵਾਂ ਮਿਲਦਾ ਰਹੇ।
ਲਓ ਵੀ ਸੱਜਣੋ, ਆਪਾਂ ਗਏ ਆ ਪਹੁੰਚ tractor mandi ਦੇ ਵਿੱਚ ਤੇ ਕਰਨੇ ਇੱਥੋਂ ਸ਼ੁਰੂਆਤ ਟਰੈਕਟਰਾਂ ਦੀ। ਪਹਿਲੋਂ ਆਪਾਂ 3630 ਤੋਂ ਵਿਖਾਉਣੇ ਤੁਹਾਨੂੰ। 3630 ਤੋਂ ਸ਼ੁਰੂਆਤ ਕਰਨੇ ਆ। model ਸਾਰਾ ਦੱਸਾਂਗੇ, ਪਹਿਲਾਂ tractor ਚੈੱਕ ਕਰੋ ਤੁਸੀਂ। ਪੂਰੀ ਵਧੀਆ ਕੰਡੀਸ਼ਨ ਦਾ tractor ਪਿਆ, ਇੱਕ ਨੰਬਰ ਆ ਜੀ। ਪਿਛਲੇ ਟਾਇਰ ਤੇ ਪਾਏ ਨਵੇਂ ਨੇ 16 9 28 ਦੇ। ਪੂਰੀ ਸਫਾਈ 'ਚ tractor ਪਿਆ, ਬਿਲਕੁਲ ਓਰੀਜਨਲ। model ਹੈਗਾ 2009, 4 ਲੱਖ ਰੁਪਏ ਡਿਮਾਂਡ। ਅਗਲੇ ਬੰਨੇ ਆ ਗਿਆ 575 DI। ਅਗਲੇ ਟਾਇਰ ਬਿਲਕੁਲ ਨਵੇਂ, ਪਿਛਲੇ ਟਾਇਰ ਹੈਗੇ 30%। ਰੰਗ ਰੂਪ ਦਾ ਜੇ ਸਾਫ਼ ਪਿਆ, ਪੇਂਟ ਪੂੰਟ ਵੀ ਵਧੀਆ ਪਿਆ ਜੇ ਰੰਗ ਰੂਪ। ਡੈਕ ਡੁੱਕ ਲੱਗਾ ਹੋਇਆ, ਪੂਰਾ ਓਰੀਜਨਲ tractor ਪਿਆ ਜੇ, ਸਾਫ਼ ਸੁਥਰਾ। model ਦੀ ਗੱਲ ਕਰੀਏ, model ਹੈਗਾ 2007, 2,55,000 ਰੁਪਏ ਡਿਮਾਂਡ। ਅਗਲੇ ਬੰਨੇ ਆ ਗਿਆ ਫਾਰਮ ਟਰੱਕ 60। ਅਗਲੇ ਟਾਇਰ ਹੈਗੇ 30% ਕੁ, ਪਿਛਲੇ ਟਾਇਰ ਹੈਗੇ 40-45%।
ਰੰਗ ਰੂਪ ਪੂਰਾ ਵਧੀਆ tractor ਦਾ, ਸਾਫ ਓਰੀਜਨਲ ਪਿਆ ਬਿਲਕੁਲ ਹੀ ਹੈ ਜੀ, ਪਹਿਲੇ ਰੰਗ ਦਾ, ਕਿਤੇ ਅਜੇ ਬੁਰਸ਼ ਬਰਸ਼ ਨਹੀਂ ਲੱਗਾ ਹੈਗਾ। model ਹੈਗਾ 1997, 1,80,000 ਰੁਪਇਆ ਡਿਮਾਂਡ ਕਰਦੇ ਵੀਰ। ਇਧਰਲੇ ਬੰਨੇ ਸੱਜਣੋ ਫਿਰ ਅੱਗੇ ਹੈਗਾ 3630 ਨਿਊ ਹੋਲੈਂਡ ਪਲੱਸ। ਅਗਲੇ ਟਾਇਰ ਹੈਗੇ ਨੇ ਬਿਲਕੁਲ ਨਵੇਂ, ਪਿਛਲੇ ਵੀ ਨਵੇਂ ਨੇ ਅਜੇ ਪਏ ਹੋਏ। ਰੰਗ ਰੂਪ ਦਾ ਓਰੀਜਨਲ ਪਿਆ ਬਿਲਕੁਲ ਹੀ। model ਹੈਗਾ 2010। ਕਿਹੜਾ ਪਿੰਡ ਆਪਣਾ ਬਾਈ? ਹੈਂ, ਮੁੱਦਕੀ। ਅੱਛਾ, ਹੋਰ ਵੀ tractor ਇਹ ਇੱਕ ਹੀ ਆਪਣਾ ਤੇ ਹੋਰ ਵੀ ਖੜੇ? ਅੱਛਾ, ਸਵਰਾਜ ਆ ਜਿਹੜਾ ਖੜਾ। model ਹੈਗਾ 2010, 5,25,000 ਰੁਪਇਆ ਡਿਮਾਂਡ ਕਰਦੇ ਨੇ। ਅਗਲੇ ਬੰਨੇ ਸੱਜਣੋਂ ਖੜਾ ਇਧਰ 855 ਸਵਰਾਜ। ਅਗਲੇ ਟਾਇਰ ਰੈਡੀਅਰ ਦੇ ਪਾਏ ਹੋਏ ਨੇ ਬੀਕੇ ਡੇ ਦੇ। model 2016, ਬਿਲਕੁਲ ਓਰੀਜਨਲ ਰੰਗ ਦੇ ਵਿੱਚ ਪਿਆ ਹੈ, ਸਾਫ ਸੁਥਰਾ। ਪਿਛਲੇ ਟਾਇਰ 85 ਪੈਸੇ ਪਿਛਲੇ ਪਏ। model 2016, 5,35,000 ਰੁਪਇਆ ਡਿਮਾਂਡ ਕਰਦੇ ਵੀਰ। ਇਹ ਵੀ ਇਸੇ ਵੀਰ ਦੇ ਜਿਹੜਾ 3630 ਜਿਨ੍ਹਾਂ ਦਾ ਖੜਾ। ਇੱਧਰ ਅੱਗੇ ਵਿਖਾਈਏ ਆਪਾਂ, ਅੱਗੇ ਆ ਫਾਰਮ ਟਰੱਕ 60, ਫਾਰਮ ਟਰੱਕ 60, ਪਿਛਲੇ ਟਾਇਰ ਬਿਲਕੁਲ ਨਵੇਂ, ਰੰਗ ਰੂਪ ਦਾ ਓਰੀਜਨਲ, ਐਨ ਸਾਫ ਸੁਥਰਾ tractor ਪਿਆ, ਕਿਤੇ ਭੋਰਾ ਜਿੰਨਾ ਬੁਰਸ਼ ਨਹੀਂ ਲੱਗਾ ਪੇਂਟ ਦਾ। model 2003 ਸੱਜਣੋ, ਸੋਹਣਾ ਪੇਂਟ ਦਾ ਪਿਆ, ਪੂਰਾ ਵਧੀਆ tractor. 2,60,000 ਰੁਪਇਆ ਡਿਮਾਂਡ ਕਰਦੇ ਵੀਰ। ਅਗਲੇ ਬੰਨੇ ਆ ਗਿਆ ਸਵਰਾਜ 855, ਪਿਛਲੇ ਟਾਇਰ ਹੈਗੇ ਨੇ 80% ਤੇ ਅਗਲੇ ਟਾਇਰ 30% ਕੁ। ਪਹਿਲੇ ਸ਼ੋਅ ਦੇ ਵਿੱਚ ਸਵਰਾਜ 855 ਚਾਰ ਸਟਾਰ, model 2002, 2,45,000 ਰੁਪਇਆ ਡਿਮਾਂਡ ਕਰਦੇ ਵੀਰ।
ਅੱਗੇ ਆ ਗਿਆ 475 DI। ਪਿਛਲੇ ਟਾਇਰ ਹੈਗੇ 70% ਤੇ ਅਗਲੇ ਟਾਇਰ ਹੈਗੇ ਨੇ 90% ਕੁ ਪਰਸੈਂਟ। ਅਗਲੇ ਟਾਇਰ ਨਵਾਂ ਹੀ ਪਏ ਨੇ ਅਗਲੇ ਟਾਇਰ ਤਾਂ। 2000 model, 1,98,000 ਰੁਪਏ ਡਿਮਾਂਡ ਹੈ। ਆਪਾਂ ਨੰਬਰ ਵਿੱਚ ਸੱਜਣੋ ਦੇ ਦਿਆਂਗੇ, ਸੰਪਰਕ ਤੁਸੀਂ ਕਰ ਸਕਦੇ ਜੀ, ਜਾਂ ਤੁਸੀਂ ਇੱਥੇ tractor mandi Moga ਦੇ ਵਿੱਚ ਆਣ ਕੇ ਮੇਰਾ ਵੀਰੋ, ਹਰ ਐਤਵਾਰ ਮੰਡੀ ਲੱਗਦੀ ਏ, ਤੁਸੀਂ tractor ਇੱਥੇ ਖਰੀਦ ਸਕਦੇ ਕਿਸੇ ਵੀ ਤਰ੍ਹਾਂ ਦਾ। ਇੱਧਰ ਫਿਰ ਸੱਜਣੋ ਅੱਗੇ 475 DI model ਹੈਗਾ 1996, 1,75,000 ਰੁਪਈਆ ਡਿਮਾਂਡ ਕਰਦੇ ਵੀਰ ਇਹਦੀ। ਅੱਗੇ ਫਾਰਮ ਟਰੱਕ 60 ਫਿਰ ਆ ਗਿਆ, ਬਿਲਕੁਲ ਓਰੀਜਨਲ ਪੇਂਟ ਦਾ ਪਿਆ ਹੈ। model ਹੈਗਾ 2003, 2,35,000 ਰੁਪਈਆ ਡਿਮਾਂਡ ਇਹਦੀ ਕਰਦੇ ਨੇ। 605 ਅਲਟਰਾ ਅਰਜਨ, 2016 model, ਪਿਛਲੇ ਟਾਇਰ ਨਵੇਂ ਨੇ ਬਿਲਕੁਲ ਤੇ ਅਗਲੇ ਟਾਇਰ ਵੀ ਹੈਗੇ ਨੇ 80% ਕੁ ਪਰਸੈਂਟ ਅਗਲੇ ਤੇ ਪਿਛਲੇ ਟਾਇਰ ਵੀ 90% ਕੁ ਪਰਸੈਂਟ। 2016 model, 5,15,000 ਰੁਪਈਆ ਡਿਮਾਂਡ। ਇੱਧਰ ਹੈਗਾ ਸਵਰਾਜ ਤੇ ਦੂਜਾ, ਸੌਰੀ, ਫਾਰਮ ਟਰੱਕ 45, 2006 model, 2,85,000 ਰੁਪਈਆ ਡਿਮਾਂਡ। ਅੱਗੇ ਹੈਗਾ 1994 model, 1,36,000 ਰੁਪਈਆ ਡਿਮਾਂਡ, 20275, ਬਿਲਕੁਲ ਓਰੀਜਨਲ tractor ਖੜਾ ਹੈ ਸੱਜਣ। ਅਗਲੇ ਟਾਇਰ ਨਵੇਂ ਬਿਲਕੁਲ, ਪਿਛਲੇ ਟਾਇਰ 30%, ਰੰਗ ਰੂਪ ਦਾ ਬਿਲਕੁਲ ਓਰੀਜਨਲ ਮੇਰਾ ਵੀਰੋ। ਕਰੋ ਪਹਿਲੋਂ ਚੈੱਕ ਤੁਸੀਂ। ਪੇਂਟ ਦਾ ਕਿਤੇ ਮਾੜਾ ਮੋੜ ਬੁਰਸ਼ ਬਰਸ਼ ਜੇ ਇੱਥੇ ਲੱਗਾ ਜਿੱਥੇ ਜ਼ਿਆਦਾ ਲੱਥਾ ਲੁੱਥਾ। ਕੰਡੀਸ਼ਨ ਠੀਕ ਹੈ tractor ਦੀ, ਬਿਲਕੁਲ ਓਰੀਜਨਲ ਹੈ। model ਹੈਗਾ 2007, 2,40,000 ਰੁਪਏ ਡਿਮਾਂਡ ਕਰਦੇ ਵੀਰ।
ਅੱਗੇ ਹੈਗਾ ਫਾਰਮ ਟਰੱਕ 45, 2003 model, ਰੰਗ ਰੂਪ ਦਾ ਬਿਲਕੁਲ ਓਰੀਜਨਲ tractor ਪਿਆ ਆ, ਬਿਲਕੁਲ ਸਾਫ ਸੁਥਰਾ ਹੈ।
ਨਾਲ ਹੈਗਾ
2,42,000 ਰੁਪਇਆ ਡਿਮਾਂਡ ਇਹਦੀ।
ਅੱਗੇ ਹੈਗਾ ਸੱਜਣੋ 585 DI ਪਹਿਲੇ model ਦਾ, 1996 model, 2,20,000 ਰੁਪਇਆ ਡਿਮਾਂਡ। ਉਸ ਤੋਂ ਅੱਗੇ ਆ ਗਿਆ ਸੋਨਾਲੀਕਾ DI 750, ਰੰਗ ਰੂਪ ਦਾ ਓਰੀਜਨਲ। ਅਗਲੇ ਟਾਇਰ ਹੈਗੇ 40%, ਪਿਛਲੇ ਟਾਇਰ ਹੈਗੇ 30%। model ਲਿਖਿਆ 2004 model, 2,45,000 ਰੁਪਇਆ ਡਿਮਾਂਡ ਇਹਦੀ। ਅੱਗੇ ਆ ਗਿਆ ਸੱਜਣੋ HMT 65 ਬਾਈ, ਭੂੰਡ ਦੇ ਕਲਰ ਦਾ, ਪੀਲੇ ਕਲਰ ਦਾ, 2012 model, 4,35,000 ਰੁਪਇਆ ਡਿਮਾਂਡ। ਤੇ ਪਾਵਰ ਕਿਹੜੇ ਤਰੀਕੇ ਦਾ ਹੋਇਆ, ਲੰਮਾ ਜਿਹਾ ਰਾਡ ਲੱਗੀ ਹੋਈ ਇਹਨੂੰ। ਟਾਇਰ ਟੱਪਾ ਪਿਛਲੇ ਤੇ ਹੈਗੇ ਆ 80% ਤੇ ਅਗਲੇ ਟਾਇਰ ਵੀ ਹੈਗੇ 30% ਅਗਲੇ 40 ਨੇ। ਲਓ ਵੀ ਸੱਜਣੋ, ਅੱਗੇ ਆ ਗਿਆ ਪ੍ਰੀਤ 6049, ਬਹੁਤ tractor ਸਾਫ ਸੁਥਰਾ, ਓਰੀਜਨਲ ਬਿਲਕੁਲ ਪੇਂਟ ਦਾ, 2021 model, 4,80,000 ਰੁਪਇਆ ਡਿਮਾਂਡ। ਬਿਲਕੁਲ ਓਰੀਜਨਲ ਪੇਂਟ ਦਾ ਪਿਆ ਹੈ tractor, ਸਾਫ ਸੁਥਰਾ ਹੈ ਇਸ ਟਾਈਮ, ਕਿਤੇ ਭੋਰਾ ਜਿੰਨਾ ਬੁਰਸ਼ ਨਹੀਂ ਲੱਗਾ ਹੈਗਾ, ਛਤਰੀ ਲੱਗੀ ਹੁੱਡ ਵਾਲੀ। ਉਸ ਤੋਂ ਅੱਗੇ ਆ ਗਿਆ ਸੱਜਣੋ ਅਰਜਨ ਅਲਟਰਾ 605 DI, 2019 model, ਬਹੁਤ ਵਧੀਆ tractor, ਰੰਗ ਰੂਪ ਦਾ ਓਰੀਜਨਲ ਬਿਲਕੁਲ ਐਨ ਪੂਰਾ ਸਾਫ ਸੁਥਰਾ ਕੋਕਾ ਪੀਸ ਐਨ। 2019 model, 5,85,000 ਰੁਪਇਆ ਡਿਮਾਂਡ। ਅੱਗੇ ਸੱਜਣੋ ਆ ਗਿਆ ਸੋਨਾਲੀਕਾ 60 RX, ਅਗਲੇ ਟਾਇਰ ਬਿਲਕੁਲ ਨਵੇਂ, ਪਿਛਲੇ ਟਾਇਰ ਵੀ ਨਵੇਂ ਪਾਏ ਹੋਏ ਨੇ। model 15, ਬਿਲਕੁਲ ਓਰੀਜਨਲ ਪੇਂਟ ਦਾ, ਕੋਕਾ ਪੀਸ ਸਾਫ ਸੁਥਰਾ ਹੈ, ਓਰੀਜਨਲ ਪਿਆ ਹੈ tractor ਬਿਲਕੁਲ। 2015 model, 4,95,000 ਰੁਪਇਆ ਡਿਮਾਂਡ। ਅੱਗੇ ਸੱਜਣੋ ਆ ਗਿਆ 69000 HMT, ਪੁਰਾਣਾ ਖੁੰਡ, 1990 model, 2,85,000 ਰੁਪਇਆ ਡਿਮਾਂਡ।
ਨੰਬਰ ਵੀਰ ਦਾ ਤੁਹਾਨੂੰ ਲੈ ਦੇਣਾ ਜੇ ਦੇ ਦੇ ਤਾਂ।
40 49 011।
ਕਿੰਨਾ ਜੀ?
98140 49011।
9814049011, 69000 ਉਹ ਆਪਣਾ ਆਇਆ। ਤੇ ਹੋਰ ਕਿਹੜਾ ਆਹ tractor? ਤਿੰਨ ਚਾਰ ਜਿਹੜੇ ਪਿੱਛੇ ਵਿਖਾਏ ਵੀ ਨਾਲ, ਤੇ ਇੱਧਰ ਜਿਹੜਾ ਵੀਰ ਦੇ ਖੜੇ ਵੀ ਇਹਦੇ ਆ। ਇੱਕ ਇਹ ਵੀਰ ਦਾ ਕੰਟੈਕਟ ਨੰਬਰ ਕਰ ਸਕਦਾ। ਅੱਗੇ ਹੈਗਾ ਮਹਿੰਦਰਾ ਯੂਵੋ 575 DI, 2017 model, 4,75,000 ਰੁਪਈਆ ਡਿਮਾਂਡ। ਬਿਲਕੁਲ ਨਵਾਂ ਕੋਕਾ ਪੀਸ, ਸਾਫ ਸੁਥਰਾ, ਓਰੀਜਨਲ ਐਨ ਪੇਂਟ ਦਾ ਪਿਆ ਬਿਲਕੁਲ ਪੂਰਾ, ਜਿੰਨਾ ਬੁਰਸ਼ ਨਹੀਂ ਲੱਗਾ ਹੈਗਾ। ਅੱਗੇ ਹੈਗਾ ਫੋਰਡ 3600, ਸੌਦਾ ਹੁੰਦਾ ਪਿਆ, 1996 model, ਰੰਗ ਰੂਪ ਦਾ ਬਣਾਇਆ ਆ, ਕੋਕਾ ਪੀਸ ਜਾਂ ਓਰੀਜਨਲ, ਪੇਂਟ ਪੂੰਟ ਕਰਕੇ ਲਿਆਂਦਾ ਸੱਜਣਾ ਨੇ, ਬਹੁਤ ਸਾਂਭਿਆ ਹੋਇਆ tractor ਜਿਵੇਂ। 1,98,000 ਰੁਪਏ ਡਿਮਾਂਡ, 1996 model. ਅੱਗੇ ਹੈਗਾ ਇੰਡੋ ਫਾਰਮ, 2001 model, 1,50,000 ਰੁਪਇਆ ਡਿਮਾਂਡ। ਇੱਧਰ ਅੱਗੇ ਆ ਗਿਆ 735 FE, ਬਿਲਕੁਲ ਓਰੀਜਨਲ ਪੇਂਟ ਦੇ ਵਿੱਚ, ਕੋਕਾ ਪੀਸ ਹੈ, ਸਾਫ ਸੁਥਰਾ, 2007 model, 2,75,000 ਰੁਪਇਆ ਡਿਮਾਂਡ। ਬਹੁਤ ਓਰੀਜਨਲ tractor ਪਿਆ, ਸਾਫ ਸੁਥਰਾ ਹੀ ਐਨ। ਅੱਗੇ ਆ ਗਿਆ ਸਟੈਂਡਰਡ, 2006 model, 1,35,000 ਰੁਪਇਆ ਡਿਮਾਂਡ। ਉਸ ਤੋਂ ਅੱਗੇ ਆ ਗਿਆ ਵਰਲਡ ਟਰੈਕ 60 RX Sonalika, 2014 model, 4,30,000 ਰੁਪਇਆ ਡਿਮਾਂਡ। ਬਹੁਤ ਹੀ ਵਧੀਆ tractor ਪਿਆ ਆ, ਸਾਫ ਸੁਥਰਾ, ਪਿੱਛੋਂ ਵਿਖਾ ਦੇ। ਉਸ ਤੋਂ ਅੱਗੇ ਆ ਗਿਆ DI 750 Sonalika international, ਅਗਲੇ ਟਾਇਰ 40%, ਪਿਛਲੇ ਟਾਇਰ ਵੀ 40 ਕੁ ਪਰਸੈਂਟ, ਸਾਫ ਸੁਥਰਾ ਓਰੀਜਨਲ ਪੇਂਟ ਦੇ ਵਿੱਚ, 2009 model, 3,25,000 ਰੁਪਇਆ ਡਿਮਾਂਡ। ਕਿਹੜਾ ਪਿੰਡ ਬਾਪੂ ਆਪਣਾ? ਕਾਲਾ। ਨੰਬਰ ਕੀ, ਫੋਨ ਨੰਬਰ?
ਫੋਨ ਨੰਬਰ ਮੁੰਡਿਆਂ ਕੋਲੇ ਆ।
ਅੱਛਾ, ਪਤਾ ਨਹੀਂਗਾ। ਠੀਕ ਆ ਜੀ। ਅੱਗੇ ਸੱਜਣੋ ਆ ਗਿਆ tractor ਦਾ ਬੱਚਾ ਨਿੱਕਾ, ਇਹ ਕਹੇ ਵੀ ਸੋਨਾਲੀਕਾ ਨਿੱਕਾ, ਬਾਗਾ ਬੂਗਾਂ ਦੇ ਵਿੱਚ ਕੰਮ ਦੇਣ ਨੂੰ। 2013 model, 1,75,000 ਰੁਪਏ ਡਿਮਾਂਡ।
ਲੈ ਵੀ ਸੱਜਣੋ, ਅੱਗੇ ਆ ਗਿਆ 735 FE। ਅਗਲੇ ਟਾਇਰ 40%, ਪਿਛਲੇ ਟਾਇਰ 80% ਪਿਛਲੇ ਟਾਇਰ। 2002 model, 2,60,000 ਰੁਪਈਆ ਡਿਮਾਂਡ। 6 ਝਰੀ ਦੇ ਵਿੱਚ ਡਬਲ ਕਲੱਚ, 6 ਝਰੀ 'ਚ ਡਬਲ ਕਲੱਚ, ਇਹ ਕੀ ਚੱਕਰ ਹੈ? 735 double clutch. ਲੈ ਵੀ ਸੱਜਣੋ, ਅੱਗੇ ਹੈਗਾ 2021 model ਮਹਿੰਦਰਾ ਨੋਵੋ 65 655 DI, 8,85,000 ਰੁਪਈਆ ਡਿਮਾਂਡ। ਬਿਲਕੁਲ ਕੋਕਾ ਪੀਸ, ਓਰੀਜਨਲ ਪੇਂਟ ਦੇ ਵਿੱਚ, ਨਵਾਂ ਰੁਪਈਆ ਜੇ ਖੜਾ ਹੈ। ਪਿਛਲੇ ਟਾਇਰ ਵੀ 95 ਕੁ ਪਿਆ ਤੇ ਉੱਪਰੋਂ ਸਮਝੋ ਕਿ ਲਿਫਾਫੇ ਨਹੀਂ ਲੱਥੇ ਡੰਡਿਆਂ ਦੇ ਉੱਪਰੋਂ ਇਹਦੇ, ਅਜੇ ਨਾਲ ਦੇ ਲਿਫਾਫੇ ਲਫੂਫੇ ਵੀ ਉਵੇਂ ਪਏ ਹੋਏ ਨੇ। ਬਹੁਤ ਸਾਫ ਸੁਥਰਾ tractor ਪਿਆ ਹੈ। 21 model ਸੱਜਣੋ। ਅੱਗੇ ਹੈਗਾ ਇਹ 5620 ਨਿਊ ਹੋਲੈਂਡ। ਅਗਲੇ ਟਾਇਰ ਹੈਗੇ 60%, ਪਿਛਲੇ ਟਾਇਰ ਹੈਗੇ 85% ਪਲੱਸ। 5620 ਬਿਲਕੁਲ ਕੋਕਾ ਪੀਸ, ਨਵੇਂ ਟਾਇਰਾਂ ਦੇ ਵਿੱਚ, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਮੇਰਾ ਵੀਰੋ। model ਹੈਗਾ 2023, 10,65,000 ਰੁਪਈਆ ਡਿਮਾਂਡ। ਕਿਹੜਾ ਪਿੰਡ ਆਪਣਾ? ਕਿਹੜਾ ਪਿੰਡ ਆਪਣਾ?
ਡਾਲਾ ਜੀ।
ਡਾਲਾ। ਕੰਟੈਕਟ ਨੰਬਰ ਕੀ?
Mobile number?
ਹਾਂ।
98142।
98142।
83110।
83 110, 98142 83110।
110।
ਕੰਟੈਕਟ ਕਰ ਸਕਦੇ ਵੀਰ ਦੇ ਨਾਲ ਤੁਸੀਂ। ਫਾਰਮ ਟਰੈਕ 65 EPI, 2009 model, 3,75,000 ਰੁਪਈਆ ਡਿਮਾਂਡ। ਬਹੁਤ ਸਾਫ ਸੁਥਰਾ tractor ਪਿਆ ਹੈ, ਕੋਕਾ ਪੀਸ, ਬਿਲਕੁਲ ਓਰੀਜਨਲ ਪੇਂਟ ਦੇ ਵਿੱਚ ਸੱਜਣੋ। ਜੇ ਪੰਪ ਪੁੰਪ ਨੂੰ ਕਿਤੇ ਭੋਰਾ ਜੀ ਨਹੀਂ, ਲੀਕਿੰਗ ਨਹੀਂ ਹੈਗੀ ਕਿਸੇ ਪਾਸਿਓਂ ਵੀ, ਐਨ ਸਾਫ ਸੁਥਰਾ। ਪਿਛਲੇ ਟਾਇਰ ਹੈਗੇ 80 85%, ਅਗਲੇ ਟਾਇਰ ਵੀ ਐਨ ਬਿਲਕੁਲ 60% ਅਗਲੇ ਪਏ। model ਹੈਗਾ 2009, 3,75,000 ਰੁਪਈਆ ਡਿਮਾਂਡ। ਅਗਲੇ ਬੰਨੇ ਆ ਗਿਆ ਸਵਰਾਜ 855 FE, ਬਿਲਕੁਲ ਓਰੀਜਨਲ ਪੇਂਟ ਦੇ ਵਿੱਚ ਆ, ਟਮਾਟਰੀ ਕਲਰ ਦਾ ਸੱਜਣੋ। ਅਗਲੇ ਟਾਇਰ ਹੈਗੇ ਰੈਡੀਅਰ ਦੇ, ਗੁੱਡੀਅਰ ਦੇ ਪਾਏ ਹੋਏ ਨੇ ਵੱਡੇ ਟਾਇਰ, ਜਿਵੇਂ ਆਮ ਹੁਣ ਪਾਉਂਦੇ ਪਏ। 2015 model, 5 ਲੱਖ ਰੁਪਈਆ ਡਿਮਾਂਡ ਮੇਰਾ ਵੀਰੋ ਕਰਦੇ ਨੇ ਵੀਰ ਇਹਦੀ। ਬਿਲਕੁਲ ਸਾਫ ਸੁਥਰਾ ਓਰੀਜਨਲ tractor ਪਿਆ ਹੈ, ਐਨ ਬਿਲਕੁਲ ਕੋਕਾ ਪੀਸ।
ਤੁਸੀਂ ਇਸ ਵੀਰ ਦੇ ਇੱਥੇ ਕੰਟੈਕਟ ਦੇ ਵਿੱਚ ਵਿੱਚ ਨੰਬਰ ਮੇਰਾ ਵੀਰ ਉੱਥੇ ਲੈ ਸਕਦੇ ਜੀ। ਇੱਥੇ ਜਿਹੜਾ ਅੱਗੇ ਆਪਾਂ ਨੰਬਰ ਬੋਲਿਆ ਤੇ ਨੰਬਰ ਪੁੱਛ ਕੇ ਮੇਰਾ ਵੀਰੋ ਲਾ ਸਕਦੇ ਤੁਸੀਂ। ਹੁਣ ਅੱਗੇ ਦਿਖਾਉਣੇ ਉੱਧਰ ਆਪਾਂ। ਲਓ ਵੀ ਸੱਜਣੋ, ਅੱਗੇ ਹੈਗਾ ਫਾਰਮ ਟਰੱਕ 60, ਬਿਲਕੁਲ ਓਰੀਜਨਲ ਪੇਂਟ ਦੇ ਵਿੱਚ ਆ, ਨਵਾਂ ਕੋਕਾ ਪੀਸ ਹੀ ਪਿਆ ਆ। 2010 model ਏ। ਬਹੁਤ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਸੱਜਣੋ ਖੜਾ ਹੈ। ਆਹ ਟਰਾਲਾ ਵਿਕਾਊ ਏ 11 6.5 ਦਾ, ਬਿਲਕੁਲ ਐਨ ਪੇਂਟ ਪੂੰਟ ਦੇ ਵਿੱਚ, ਓਰੀਜਨਲ ਪੇਂਟ ਦੇ ਵਿੱਚ। 1,90,000 ਰੁਪਈਆ ਡਿਮਾਂਡ ਕਰਦੇ ਇਹਦੀ। ਜਾਲੀ ਜੂਲੀ ਲੱਗੀ ਬਿਲਕੁਲ ਐਨ, ਛੱਤ ਛੁੱਤ ਵੇਖ ਦਿਖਾ ਦਿੰਦੇ ਆਪਾਂ। ਲਓ ਵੀ ਸੱਜਣੋ, ਅੱਗੇ ਆ ਗਿਆ Punjab ਫਾਰਮ ਟਰੱਕ 1996 model, 1,20,000 ਰੁਪਈਆ ਡਿਮਾਂਡ ਕਰਦੇ ਵੀਰ ਇਹਦੀ। ਅੱਗੇ ਆ ਗਿਆ 744 ਸਵਰਾਜ ਐਫਈ। ਅਗਲੇ ਟਾਇਰ ਹੈਗੇ 30-40%, ਪਿਛਲੇ ਟਾਇਰ ਵੀ 80% ਪਿਛਲੇ ਟਾਇਰ ਨੇ। ਬਿਲਕੁਲ ਓਰੀਜਨਲ ਰੰਗ ਰੂਪ ਦੇ ਵਿੱਚ ਸੱਜਣੋ ਪਿਆ ਆ ਜੀ। model ਦੀ ਜੇ ਗੱਲ ਕਰੀਏ, model ਹੈਗਾ 2011, 3,50,000 ਰੁਪਈਆ ਡਿਮਾਂਡ ਕਰਦੇ ਆ। ਲਓ ਵੀ ਸੱਜਣੋ, ਸਵਰਾਜ 735 ਐਫਈ, ਬਿਲਕੁਲ ਓਰੀਜਨਲ ਰੰਗ ਰੂਪ ਦੇ ਵਿੱਚ ਮੇਰਾ ਵੀਰੋ ਪਿਆ ਆ। 2002 model, 2,15,000 ਰੁਪਈਆ ਡਿਮਾਂਡ।
2.25 ਲੱਖ।
ਸੋਨਾਲੀਕਾ 60 DI RX, ਬਿਲਕੁਲ ਓਰੀਜਨਲ ਪੀਸ ਦੇ ਵਿੱਚ, ਬਿਲਕੁਲ ਕੋਕਾ ਪੀਸ ਸੱਜਣੋ ਪਿਆ ਆ। ਮੋਗਾ ਮੰਡੀ ਹਰ ਐਤਵਾਰ ਸੱਜਣੋ ਲੱਗਦੀ ਬੁੱਘੀਪੁਰੇ ਚੌਕ ਦੇ ਵਿੱਚ। 2013 model, 4,65,000 ਰੁਪਈਆ ਡਿਮਾਂਡ। ਅੱਗੇ ਆ ਗਿਆ ਸੱਜਣੋ ਸਵਰਾਜ 855 ਐਫਈ, 2016 model. ਅਗਲੇ ਟਾਇਰ ਹੈਗੇ 85%, ਪਿਛਲੇ ਟਾਇਰ ਵੀ 80-85% ਪਿਛਲੇ ਟਾਇਰ, ਬਿਲਕੁਲ ਓਰੀਜਨਲ ਪੀਸ ਦੇ ਵਿੱਚ ਕੋਕਾ ਪੀਸ ਸੱਜਣੋ, ਸਾਫ ਸੁਥਰਾ ਐਨ ਪਿਆ tractor ਬਿਲਕੁਲ। ਇਹਦਾ ਭੋਰਾ ਜਿੰਨਾ ਬੁਰਸ਼ ਦਾ ਪੇਂਟ ਨਹੀਂ ਹੈਗਾ ਗਾ। tractor ਦੀ ਕੰਡੀਸ਼ਨ ਚੈੱਕ ਕਰੋ ਪਹਿਲਾਂ ਤੁਸੀਂ। ਬੈਕ ਸਾਈਡ ਤੋਂ ਦਿਖਾ ਦਈਏ ਜੀ, ਬਿਲਕੁਲ ਓਰੀਜਨਲ ਪੀਸ ਵੀ। ਆਪਾਂ ਕੰਟੈਕਟ ਨੰਬਰ ਲੈ ਦੇਣਾ ਵੀਰ ਦਾ।
ਫੋਨ ਨੰਬਰ ਕੀ ਬਾਈ?
ਫੋਨ ਨੰਬਰ ਆ ਮੁੰਡੇ ਦਾ ਪਾ ਦੇ।
ਹੈਂ, ਕੀ ਨੰਬਰ ਫੋਨ ਨੰਬਰ?
ਫੋਨ ਨੰਬਰ ਪਾ ਦੇ ਆਪਦਾ। 83601।
83601।
83601 86507।
83601।
86507।
86507। ਤੁਸੀਂ ਇਹ ਕੰਟੈਕਟ ਨੰਬਰ ਮੇਰਾ ਵੀਰੋ ਕਰਕੇ tractor ਦਾ ਰੇਟ ਰੂਟ ਕਰ ਸਕਦੇ ਵੀਰ ਦੇ ਨਾਲ। ਅੱਗੇ ਆ ਗਿਆ ਫੋਰਡ 3600, 1995 model, ਬਿਲਕੁਲ ਓਰੀਜਨਲ ਪੇਂਟ ਦੇ ਵਿੱਚ, ਭੋਰਾ ਜਿੰਨਾ ਬੁਰਸ਼ ਨਹੀਂ ਲੱਗਾ, ਜੋ ਪੇਂਟ ਪਹਿਲਾਂ ਉਹੀ ਨਾਲ ਦੇ ਪੇਂਟ ਹੈ ਜੀ ਸੱਜਣੋ। 1,55,000 ਰੁਪਈਆ ਡਿਮਾਂਡ ਕਰਦੇ ਨੇ ਇਹਦੀ। ਅੱਗੇ ਸੱਜਣੋ ਆ ਗਿਆ 1999 model, 1,65,000 ਰੁਪਈਆ ਡਿਮਾਂਡ, ਫਾਰਮ ਟਰੱਕ 45। ਬਹੁਤ ਰੰਗ ਰੂਪ ਓਰੀਜਨਲ ਦੇ ਵਿੱਚ ਪਿਆ ਜੇ, ਸਮਝੋ ਕਿ ਕਿਤੇ ਭੋਰਾ ਜਿੰਨਾ ਬੁਰਸ਼ ਬਰਸ਼ ਨਹੀਂ ਲੱਗਾ, ਪਹਿਲੇ ਪੇਂਟ ਦੇ ਵਿੱਚ ਪਿਆ ਹੈ। ਅੱਗੇ ਸੱਜਣੋ ਆ ਗਿਆ 475 DI, 2006 model, 2,60,000 ਰੁਪਈਆ ਡਿਮਾਂਡ ਕਰਦੇ ਨੇ ਜੀ। ਬਿਲਕੁਲ ਓਰੀਜਨਲ ਪੇਂਟ ਦੇ ਵਿੱਚ ਪਿਆ ਹੈ। 3630 ਖੜਾ ਨਿਊ ਹੋਲੈਂਡ। 3630 ਬਹੁਤ ਆਏ ਅੱਜ ਇੱਥੇ ਮੰਡੀ ਵਿੱਚ। ਸਪੈਸ਼ਲ ਐਡੀਸ਼ਨ model ਹੈਗਾ 2022, 8,35,000 ਰੁਪਏ ਡਿਮਾਂਡ ਹੈ। ਅੱਗੇ ਆ ਗਿਆ 855 ਸਵਰਾਜ ਝੋਟਾ, ਚੰਗਾ ਸਾਫ ਸੁਥਰਾ tractor ਪਿਆ, ਓਰੀਜਨਲ ਬਿਲਕੁਲ। ਅਗਲੇ ਟਾਇਰ ਹੈਗੇ 50% ਤੇ ਪਿਛਲੇ ਵੀ ਅੱਧੇ ਟਾਇਰ, ਅੱਧੋ ਅੱਧੀ ਕੰਡੀਸ਼ਨ ਦੇ ਟਾਇਰ ਦੋਵੇਂ ਹੈਗੇ। model 2015, 535 ਡਿਮਾਂਡ। ਅੱਗੇ ਆ ਗਿਆ ਸੋਨਾਲੀਕਾ 60, model 2020, 595 ਡਿਮਾਂਡ ਇਹਦੀ। ਆ ਸੱਜਣੋ ਟਰਾਲਾ ਖੜਾ 12 6.5 ਦਾ। ਟਰਾਲਾ ਬਿਲਕੁਲ ਨਵਾਂ ਹੈ, ਕੰਡੀਸ਼ਨ ਬਿਲਕੁਲ ਸਹੀ, ਸਿੰਗਲ ਜੈਕ ਏ, ਟਾਇਰ ਟੂਰ ਠੀਕ ਠਾਕ ਹੀ।
model ਦੀ ਗੱਲ ਕਰੀਏ, ਇਹ ਹੈਗਾ 2000 model, 2020 model, 2,22,000 ਰੁਪਈਆ ਡਿਮਾਂਡ ਕਰਦੇ ਵੀਰ ਇਹਦੀ। ਲੈ ਵੀ ਨੋਵੋ ਖੜਾ ਇੱਧਰ 605 DI ਨਵੀਂ ਕੰਡੀਸ਼ਨ ਦੇ ਵਿੱਚ। ਇਹ ਵੀ ਹਰ ਐਤਵਾਰ ਮੋਗਾ ਮੰਡੀ ਬੁੱਗੀਪੁਰਾ ਚੌਂਕ ਦੇ ਵਿੱਚ ਮੰਡੀ ਲੱਗਦੀ ਸੱਜਣੋ। model ਹੈਗਾ 2019, 6,35,000 ਰੁਪਈਆ ਡਿਮਾਂਡ ਵੀਰ ਕਰ। ਛਤਰੀ ਛੁਤਰੀ ਲੱਗੀ, ਬਹੁਤ ਵਧੀਆ ਟਾਇਰ ਹੈ, ਅਗਲੀ ਕੰਡੀਸ਼ਨ ਹੈਗੀ ਟਾਇਰਾਂ ਦੀ 50%, ਪਿਛਲੇ ਵੀ 65% ਪਿਛਲੇ ਟਾਇਰ ਨੇ। ਨਾਲ ਹੀ 855 ਖੜਾ ਆ, ਪਹਿਲੇ model ਦਾ ਐਪੀ 2 ਸਟਾਰ। ਅਗਲੇ ਟਾਇਰ ਤੇ ਹੈਗੇ ਮੈਂ 30 ਨਵੇਂ ਹੀ ਅਗਲੇ ਟਾਇਰ ਤੇ ਬਿਲਕੁਲ। 2006 model.
ਸ਼ੀਸ਼ਾ ਸ਼ੀਸ਼ਾ ਕਿਤੇ ਕਲਮ ਨਹੀਂ ਲੱਗੀ ਵੀ। ਕਲਾਸ ਕਰਦਾ ਇੰਜਣ ਰੀਲ 6 ਝਰੀ ਹੈ।
ਹੁਣ ਤੋਂ ਇੱਧਰਲੇ ਬੰਨੇ ਖੜਾ ਟਰਾਲੀ ਸਿੰਗਲ ਟਾਇਰੀ 11 6.5 ਦੀ, ਡਿਮਾਂਡ ਕਰਦੇ 1,28,000 ਰੁਪਈਆ। ਬੈੱਡ ਬੂਡ ਲੱਗਾ ਹੋਇਆ। ਲੈ ਵੀ ਸੱਜਣੋ, ਇਹ ਸੀ tractor ਇਸ ਮੰਡੀ ਦੇ। ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਸਾਰੇ ਵੀਰਾਂ, ਸਤਿ ਸ੍ਰੀ ਅਕਾਲ ਜੀ।